ਜਿਹੜੀ ਸਾਨੂੰ ਪੰਜਾਬ ਸਰਕਾਰ DA ਨਹੀਂ ਦੇ ਸਕਦੀ, ਤੇ ਅਸੀਂ ਪੇ ਕਮਿਸ਼ਨ ਦਾ ਏਰੀਅਰ ਕਿੱਥੋਂ ਭਾਲਦੇ ਹਾਂ ਸਰਕਾਰ ਤੋਂ? ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ ਜਾਂ ਸੈਕਟਰੀਏਟ ਦੇ ਵਿੱਚ ਕਈ ਮੀਟਿੰਗਾਂ ਹੋਈਆਂ ਸਾਂਝੇ ਫਰੰਟ ਦੀਆਂ। ਪਹਿਲੀ ਮੁੱਖ ਮੰਗ ਇਹ ਸੀ ਵੀ ਪੁਰਾਣੀ ਪੈਨਸ਼ਨ ਬਾਰੇ ਤੁਸੀਂ ਕੀ ਕਰਦੇ ਹੋ? ਜਿਹੜੇ ਸਾਡੇ ਸਾਥੀ 2004 ਤੋਂ ਭਰਤੀ ਹੋਏ ਆ, ਵੀ ਉਹਨਾਂ ਵਾਸਤੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨੀ ਬਹੁਤ ਜ਼ਰੂਰੀ ਆ। ਜ਼ਰੂਰੀ ਕਿਵੇਂ ਆ? ਜਿਹੜੇ ਸਾਡੇ ਮੁਲਾਜ਼ਮ ਪਹਿਲਾਂ ਭਰਤੀ ਆ ਜਾਂ ਅਸੀਂ ਆ, ਜੇ ਕੱਲ੍ਹ ਨੂੰ ਰਿਟਾਇਰਮੈਂਟ ਲੈਂਦੇ ਹਾਂ ਅਸੀਂ, ਅੱਜ ਵੀ ਲੈ ਲੈਂਦੇ ਅਸੀਂ, ਤਾਂ ਸਾਨੂੰ ਪੈਨਸ਼ਨ ਲੱਗੂਗੀ 55,000। ਜਿਹੜੇ 2004 ਤੋਂ ਬਾਅਦ ਭਰਤੀ ਦੇ ਮੁਲਾਜ਼ਮ ਆ, ਉਹਨਾਂ ਨੂੰ ਪੈਨਸ਼ਨ ਲੱਗੂਗੀ 3500 ਜਾਂ 5500 ਜਾਂ 4500। 3500, 5500, 4500 ਨਾਲ ਕਿਸੇ ਦਾ ਗੁਜ਼ਾਰਾ ਨਹੀਂ ਹੁੰਦਾ। ਪੰਜਾਬ ਸਰਕਾਰ ਨੇ ਲੋਕਾਂ ਨੂੰ ਬੁੱਧੂ ਵੀ ਬਣਾਇਆ। 18 ਨਵੰਬਰ 2022 ਨੂੰ ਇੱਕ ਨੋਟੀਫਿਕੇਸ਼ਨ ਕੀਤਾ ਸੀ ਭਗਵੰਤ ਮਾਨ ਦੀ ਸਰਕਾਰ ਨੇ ਵੀ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਆ, ਪਰ ਪੁਰਾਣੀ ਪੈਨਸ਼ਨ ਅੱਜ ਤੱਕ ਬਹਾਲ ਨਹੀਂ ਹੋਈ। ਹੁਣ ਇੱਕ ਹੋਰ ਸ਼ੋਰ ਛੱਡਿਆ ਗਿਆ ਇੱਕ, 17/7/2020 ਵਾਲੇ ਮੁਲਾਜ਼ਮ ਕਹਿੰਦੇ ਛੇਵਾਂ ਪੇ ਕਮਿਸ਼ਨ ਲਾਗੂ ਕਰਾਂਗੇ ਅਸੀਂ। ਚਿੱਠੀਆਂ ਪੜ੍ਹੀ ਹੋਣੀ ਆ, ਪਰ ਉਹ ਚਿੱਠੀ ਵਿੱਚ ਬਹੁਤ ਗੁੱਝਾ ਭੇਤ ਆ, ਜਦੋਂ ਲਾਗੂ ਹੋਊ ਉਦੋਂ ਦੇਖਾਂਗੇ ਅਸੀਂ। ਅੱਜ ਤੋਂ 10 ਦਿਨ ਪਹਿਲਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਵੀਡੀਓ ਰਾਹੀਂ ਕਿਹਾ ਵੀ 17/7/2020 ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕਰਨ ਦੀ ਕੋਈ ਤਜਵੀਜ਼ ਨਹੀਂ। ਉਹ ਚਿੱਠੀ ਪੜ੍ਹੋ ਚੰਗੀ ਤਰ੍ਹਾਂ ਜਿਹੜੀ ਆਈ ਆ ਹੁਣ, ਜੋ ਲਾਗੂ ਉਦੋਂ ਦੇਖਾਂਗੇ ਅਸੀਂ। ਬਾਕੀ ਪੇ ਕਮਿਸ਼ਨ ਦੀ ਏਰੀਅਰ ਦੀ ਗੱਲ ਆ, ਆਪਣੀ ਸਾਰਿਆਂ ਨੂੰ ਏਰੀਅਰ ਮਿਲਣਾ ਵਾ ਉਹ। ਤੇ ਏਰੀਅਰ ਵਾਸਤੇ ਸਰਕਾਰ ਨੇ ਬਹੁਤ ਵੱਡੀਆਂ ਵੰਡੀਆਂ ਪਾਈਆਂ, ਪਤਾ ਹੀ ਆਪਾਂ ਨੂੰ। ਜਿਹੜੇ ਰੈਗੂਲਰ ਮੁਲਾਜ਼ਮ ਉਹਨਾਂ ਨੂੰ ਅਪ੍ਰੈਲ 2026 ਤੋਂ ਸ਼ੁਰੂ ਹੋਣਾ। ਜਦੋਂ ਅਪ੍ਰੈਲ 2026 ਆਊਗਾ, ਉਦੋਂ ਦੇਖਾਂਗੇ ਦਿੰਦਾ ਕਿ ਨਹੀਂ ਦਿੰਦੇ। ਚਾਹੇ ਪਾਵਰਕਾਮ ਦੀ ਮੈਨੇਜਮੈਂਟ, ਹੁਣ ਦੇਖੋ ਬਿਜਲੀ ਮੰਤਰੀ ਦੀ 2 ਜੂਨ ਨੂੰ ਮੀਟਿੰਗ ਹੋਈ। ਜੋ ਸਾਡਾ ਕਨਵੀਨਰ ਆ ਸਾਂਝੇ ਫਰੰਟ ਦਾ, ਰਤਨ ਸਿੰਘ ਮਜਾਰੀ ਨਾਲ ਮੇਰੀ ਗੱਲਬਾਤ ਹੋਈ ਸੀਗੀ। ਉਹ ਕਹਿੰਦੇ ਮੀਟਿੰਗ ਆ ਜਿਹੜੀ ਬਹੁਤ ਵਧੀਆ ਮਾਹੌਲ 'ਚ ਹੋਈ ਆ, ਵੀ ਕਈ ਮੰਗਾਂ ਤੇ ਸਹਿਮਤੀ ਹੋ ਗਈ। ਸਾਰੀਆਂ ਮੰਗਾਂ ਵਿੱਚੋਂ ਇੱਕ ਜਾਂ ਦੋ ਮੰਗਾਂ ਤੇ ਸਰਕੂਲਰ ਕੀਤਾ ਗਿਆ, ਬਾਕੀ ਸਾਰੀਆਂ ਪੈਂਡਿੰਗ ਨੇ। ਜਿਸ ਕਰਕੇ ਅਸੀਂ ਆਉਣ ਵਾਲੀ 27 ਜੁਲਾਈ ਨੂੰ ਜੋ ਬਿਜਲੀ ਮੰਤਰੀ ਸਾਹਿਬ ਅਸੀਂ ETU ਦਾ ਸ਼ਹਿਰ ਅੰਮ੍ਰਿਤਸਰ ਹੈ, ਉੱਥੇ ਪਿੱਟ ਸਿਆਪਾ ਕਰਨ ਵਾਸਤੇ ਜਾ ਰਹੇ ਹਾਂ। ਮੈਂ ਸਾਰਿਆਂ ਨੂੰ ਫੇਰ ਬੇਨਤੀ ਕਰਦਾ ਵੀ ਮੰਗਾਂ ਮੁਲਾਜ਼ਮ ਬਹੁਤ ਨੇ। ਅੱਜ ਤੋਂ ਨਾ 10-20 ਸਾਲ ਪਹਿਲਾਂ ਕਹਿੰਦੇ ਹੁੰਦੇ ਸੀ ਸਾਡੇ ਲੀਡਰ ਵੀ ਜਿਹੜਾ ਸਾਨੂੰ ਕੁਛ ਮਿਲਦਾ ਜੇ ਇਹੀ ਬਚ ਜਾਵੇ, ਕੋਈ ਸਮਾਂ ਇਹ ਆਊਗਾ। ਮੇਰੀ 87 ਜੁਆਇਨ ਹੈ, ਜਦੋਂ ਨਾ ਕੋਈ ਹੜਤਾਲ ਹੁੰਦੀ ਜਾਂ ਕੋਈ ਧਰਨਾ ਹੁੰਦਾ ਤਾਂ ਬਿਜਲੀ ਬੋਰਡ ਸੀ ਉਦੋਂ, ਬਿਜਲੀ ਬੋਰਡ ਕੋਈ ਇੱਕ ਦੋ ਚਾਰ ਮੰਗਾਂ ਮੰਨ ਲੈਂਦਾ ਹੁੰਦਾ ਸੀਗਾ। ਉਹ ਇਹ ਮੰਗਾਂ ਸੀ OC ਤੋਂ SSA ਬਣਾ ਦਿਓ, ਜਾਂ ਜਿਹੜੇ ਵਰਕ ਵਾਲੇ ਨੂੰ ਰੈਗੂਲਰ ਕਰ ਦਿਓ, ਜਾਂ ਪ੍ਰਮੋਸ਼ਨ ਵਾਲੀ ਮੰਗਾਂ ਹੁੰਦੀਆਂ ਸੀ। ਹੁਣ ਸਾਡੀਆਂ ਮੰਗਾਂ ਹੁੰਦੀਆਂ ਨੇ, ਸਾਨੂੰ ਆਹ ਜਿਹੜਾ DA ਆ ਸਾਨੂੰ ਉਹ ਦੇ ਦਿਓ, ਜਾਂ ਸਾਡੇ ਜਿਹੜੇ ਪੈਂਡਿੰਗ ਭੱਤੇ ਪਹਿਲਾਂ ਮਿਲਦੇ ਆ, ਹੁਣ ਭੱਤੇ ਸੀ ਆਪਣੇ 37 ਤਰ੍ਹਾਂ ਦੇ ਭੱਤੇ, ਉਹ ਕੱਟਦੇ ਸਰਕਾਰ ਨੇ, ਰੂਰਲ ਏਰੀਆ ਕੱਟਦਾ, ਮੋਬਾਈਲ ਭੱਤਾ ਕੱਟਦਾ, ਧੱਕਾ ਹੀ ਆ ਨਾ ਇੱਕ ਕਿਸਮ ਦਾ। ਜਦੋਂ ਪਹਿਲਾਂ ਸਰਕਾਰ ਦਿੰਦੇ, ਹੁਣ ਕੱਟਣ ਲੱਗ ਗਈਆਂ। ਤੇ ਹੁਣ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਵਾਂ ਬਿਆਨ ਦਿੱਤਾ ਵੀ 2020 ਵਾਲੇ ਜਿਹੜੇ ਮੁਲਾਜ਼ਮਾਂ ਨੂੰ ਛੇਵਾਂ ਪੇ ਕਮਿਸ਼ਨ ਵਾਸਤੇ ਕੋਈ ਤਜਵੀਜ਼ ਨਹੀਂ ਹੈ, ਬਿਲਕੁਲ ਸਾਫ਼ ਕਰਤਾ ਉਹਨੇ, 10 ਦਿਨ ਪਹਿਲਾਂ ਕਿਹਾ, ਵੀਡੀਓ ਗਰੁੱਪ 'ਚ ਪਾਈ ਹੋਈ ਸੀ, ਤੁਸੀਂ ਅੱਗੇ ਸਾਡੇ ਵੀਰਾਂ ਨੇ ਸੁਣੀ ਹੋਵੇ। ਜੇਕਰ ਆਪਾਂ ਇਕੱਠੇ ਨਹੀਂ ਹੋਵਾਂਗੇ ਜੀ, ਫਿਰ ਆਉਣ ਵਾਲੇ ਸਮੇਂ ਜਿਹੜੇ ਸਾਨੂੰ ਭੱਤੇ ਮਿਲਦੇ ਆ ਜਾਂ ਜਿਹੜੇ ਸਾਨੂੰ ਤਨਖਾਹਾਂ ਮਿਲਦੀਆਂ ਨੇ।